DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਸਵੇਰ ਤੋਂ ਹੀ ਤੁਹਾਨੂੰ 7 ਵਜੇ ਦੀ ਪਲ ਪਲ ਅਪਡੇਟ ਹੈ DainikSavera ਰਾਹੀਂ ਦੇ ਰਹੇ ਹਾਂ ਜਲੰਧਰ ਜ਼ਿਮਨੀ ਚੋਣਾਂ ਨੂੰ ਲੈ ਕੇ ਕੀ ਕੀ ਹਾਲਾਤ ਰਹੇ ਨੇ। ਤਾਂ ਹੁਣ ਜੇਕਰ ਗੱਲ ਕਰੀਏ ਤਾਂ ਸਮਾਂ 6 ਵੱਜ ਚੁੱਕੇ ਹੋਏ ਨੇ, ਤਾਂ ਪੋਲਿੰਗ ਬੂਥਾਂ ਦੇ ਗੇਟ ਆ ਬੰਦ ਕਰ ਦਿੱਤੇ ਗਏ ਨੇ। ਜੋ ਲੋਕ ਅੰਦਰ ਮੌਜੂਦ ਨੇ ਉਹੀ ਸਿਰਫ ਆਪਣੀ ਵੋਟ ਦਾ ਇਸਤੇਮਾਲ ਕਰ ਸਕਦੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ AN Gujral senior secondary school ਦੀਆਂ, ਜਿੱਥੇ VOTING ਪ੍ਰਕਿਰਿਆ ਜਿਹੜੀ ਕਿ ਮੁਕੰਮਲ ਹੋ ਚੁੱਕੀ ਹੋਈ ਹੈ। 5 ਵਜੇ ਦੇ ਰੁਝਾਨਾਂ ਦੀ ਗੱਲ ਕਰੀਏ, ਪਰਸੈਂਟੇਜ ਦੀ ਗੱਲ ਕਰੀਏ ਤਾਂ ਕਰੀਬ 52% ਪੋਲਿੰਗ ਹੈ ਉਹ 5 ਵਜੇ ਤੱਕ ਹੋ ਗਈ ਹੈ। ਅਨੁਮਾਨ ਲਗਾਇਆ ਜਾ ਰਿਹਾ ਹੈ ਕਿ 6 ਵਜੇ ਤੱਕ ਜਿਹੜੀ ਕਿ ਪੋਲਿੰਗ ਹੈ ਉਹ 60-62 ਦੇ ਕਰੀਬ ਪਹੁੰਚਦੀ ਹੋਈ ਨਜ਼ਰ ਆਏਗੀ। ਤਾਂ 15 ਉਮੀਦਵਾਰਾਂ ਦਾ ਫੈਸਲਾ EVM ਦੇ ਵਿੱਚ ਬੰਦ ਹੋ ਜਾਏਗਾ। ਅੱਜ ਜਲੰਧਰ ਵੈਸਟ ਦੇ ਲੋਕਾਂ ਨੇ ਆਪਣਾ ਮਤਦਾਨ ਕੀਤਾ ਹੈ, 13 ਤਰੀਕ ਨੂੰ ਇਸ ਦੇ ਰਿਜ਼ਲਟ ਆਉਣਗੇ। ਤਾਂ ਸੁਰੱਖਿਆ ਜੇਕਰ ਗੱਲ ਕਰੀਏ ਤਾਂ ਗੇਟ ਬੰਦ ਕਰ ਦਿੱਤਾ ਗਿਆ, ਬਾਹਰ ਮੁਲਾਜ਼ਮ ਤਾਇਨਾਤ ਨੇ। ਦੂਜੇ ਪਾਸੇ ਦੇਖ ਸਕਦੇ ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮ ਅਤੇ ਅਫਸਰ ਜਿਹੜੇ ਨੇ ਉਹ ਤਾਇਨਾਤ ਕੀਤੇ ਹੋਏ ਨੇ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਹਾਲਾਂਕਿ ਵਿਰੋਧੀਆਂ ਦੇ ਵੱਲੋਂ ਸਰਕਾਰ ਤੇ ਕਈ ਤਰ੍ਹਾਂ ਦੇ ਸਵਾਲ ਚੁੱਕੇ ਜਾ ਰਹੇ ਸੀਗੇ, ਪਰ ਸਵੇਰ ਤੋਂ ਹੀ ਅਲੱਗ-ਅਲੱਗ ਬੂਥਾਂ ਤੇ ਜਾ ਕੇ ਦੇਖਦੇ ਰਹੇ ਹਾਂ, ਤੁਹਾਨੂੰ ਵੀ ਅਲੱਗ-ਅਲੱਗ ਤਸਵੀਰ ਦਿਖਾਉਂਦੇ ਰਹੇ ਹਾਂ ਅਲੱਗ-ਅਲੱਗ ਬੂਥਾਂ ਦੀ ਕਿਸ ਤਰ੍ਹਾਂ ਦਾ ਮਾਹੌਲ ਹੈ। ਸ਼ਾਂਤਮਈ ਢੰਗ ਦੇ ਨਾਲ ਜਲੰਧਰ ਵੈਸਟ ਦੇ ਵਿੱਚ ਚੋਣ ਪ੍ਰਕਿਰਿਆ ਮੁਕੰਮਲ ਹੋ ਚੁੱਕੀ ਹੈ। ਤਾਂ 5 ਵਜੇ ਦੇ ਜਿਹੜੇ ਰੁਝਾਨ ਸੀਗੇ ਉਹ 52% ਸੀਗੇ, ਤਾਂ ਹੋ ਸਕਦਾ 6 ਵਜੇ ਤੱਕ ਜਿਹੜੀ ਚੋਣ VOTING percentage ਹੈ ਉਹ 60-62 ਦੇ ਕਰੀਬ ਪਹੁੰਚਦੀ ਹੋਈ ਨਜ਼ਰ ਆਵੇਗੀ। ਤਾਂ ਮੇਨ ਮੁਕਾਬਲੇ ਜੇਕਰ ਗੱਲ ਕਰੀਏ ਤਾਂ 3 ਗੁਣਾ ਮੁਕਾਬਲਾ ਦੇਖਣ ਨੂੰ ਮਿਲ ਰਿਹਾ। ਆਮ ਆਦਮੀ ਪਾਰਟੀ ਤੋਂ ਉਮੀਦਵਾਰ ਨੇ ਮਹਿੰਦਰ ਭਗਤ, ਕਾਂਗਰਸ ਦੀ ਗੱਲ ਕਰੀਏ ਤਾਂ ਸੁਰਜੀਤ ਕੌਰ ਅਤੇ ਭਾਜਪਾ ਤੋਂ ਸ਼ੀਤਲ ਅੰਗੁਰਾਲ ਨੇ, ਜੋ ਪਹਿਲਾਂ ਆਮ ਆਦਮੀ ਪਾਰਟੀ ਤੋਂ ਵਿਧਾਇਕ ਸੀਗੇ, ਤਾਂ ਉਹਨਾਂ ਦੇ ਅਸਤੀਫੇ ਤੋਂ ਬਾਅਦ ਜਿਹੜੀ ਕਿ ਹੁਣ ਬਾਈ ਇਲੈਕਸ਼ਨ ਹੋ ਰਹੀ ਹੈ। ਤਾਂ ਤਸਵੀਰਾਂ ਤੁਹਾਨੂੰ ਪਲ ਪਲ ਦੀਆਂ ਦਿਖਾ ਰਹੇ ਹਾਂ। ਹਾਲਾਂਕਿ ਵਿਰੋਧੀਆਂ ਦੇ ਵੱਲੋਂ ਬਹੁਤ ਸਾਰੇ ਤਾਂਜਾ ਕੱਸੇ ਜਾ ਰਹੇ ਸੀਗੇ, ਸਰਕਾਰ ਦੇ ਉੱਤੇ ਸਵਾਲ ਖੜੇ ਕੀਤੇ ਜਾ ਰਹੇ ਸੀਗੇ। ਤਾਂ VOTING ਪ੍ਰਕਿਰਿਆ ਮੁਕੰਮਲ ਹੋ ਚੁੱਕੀ ਹੈ, ਗੇਟ ਬੰਦ ਕਰ ਦਿੱਤਾ ਗਿਆ ਹੈ। ਗੇਟ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਤਾਂ ਉਸ ਤੋਂ ਪਹਿਲਾਂ ਤੁਹਾਨੂੰ ਦਿਖਾ ਰਹੇ ਹਾਂ ਪੁਲਿਸ ਪ੍ਰਸ਼ਾਸਨ ਦੇ ਅਫਸਰ ਇੱਥੇ ਤਾਇਨਾਤ ਕੀਤੇ ਗਏ ਨੇ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ। ਵੱਡੀ ਗਿਣਤੀ ਦੇ ਵਿੱਚ ਪ੍ਰਸ਼ਾਸਨ ਇੱਥੇ ਤਾਇਨਾਤ ਹੈ। ਤਾਂ ਗੱਲਬਾਤ ਵੀ ਕਰ ਲੈਂਦੇ ਹਾਂ। ਸਰ, VOTING ਪ੍ਰਕਿਰਿਆ ਮੁਕੰਮਲ ਹੋ ਚੁੱਕੀ ਹੋਈ ਹੈ। ਜੇਕਰ ਆਲ ਓਵਰ ਵੈਸਟ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਸੈਂਸਿਟਿਵ ਬੂਥ ਸੀਗੇ, ਮਾਹੌਲ ਕਾਫੀ ਸ਼ਾਂਤ ਦੇਖਣ ਨੂੰ ਮਿਲਿਆ। ਕੋਈ ਅਜਿਹਾ ਦੇਖਣ ਨੂੰ ਮਿਲਿਆ ਸੀ ਜਿੱਥੇ ਕੋਈ ਲੜਾਈ ਝਗੜਾ ਜਾਂ ਕੋਈ ਕਿਹਾ ਸੁਣੀ ਹੋਈ ਹੋਵੇ?
ਦੇਖੋ ਜੀ, ਤੁਸੀਂ ਵੀ ਜਿਹੜਾ ਅੱਜ ਦਾ ਦਿਨ ਤੁਸੀਂ ਵੀ ਜਿਹੜਾ ਦੇਖਿਆ ਹੈਗਾ, ਸਾਡੇ ਇੱਥੇ ਇਨਫ ਅਰੇਂਜਮੈਂਟ ਜਿਹੜੇ ਅਸੀਂ ਕੀਤੇ ਸੀ। ਸਾਡੇ ਸਾਰੇ ਅਫਸਰ ਸਾਹਿਬਾਨ, SHO ਸਾਹਿਬਾਨ ਰੈਗੂਲਰ ਪੈਟਰੋਲਿੰਗ ਤੇ ਸੀ। ਜੇ ਜਿਸ ਅਗਰ ਕੋਈ ਇਨਫੋਰਮੇਸ਼ਨ ਸਾਨੂੰ ਮਿਲਦੀ ਸੀ, ਅਸੀਂ ਹਰ ਇੱਕ ਚੀਜ਼ ਨੂੰ ਅਸੀਂ ਚੈੱਕ ਕਰ ਰਹੇ ਸੀ ਬੇਸਿਕਲੀ। ਤੋ ਟੋਟਲੀ ਜਿਹੜਾ ਇਲੈਕਸ਼ਨ ਹੈ, ਟੋਟਲੀ ਪੀਸਫੁਲ ਰਿਹਾ ਹੈ। ਕਿਸੇ ਵੀ ਤਰੀਕੇ ਦੀ ਕੋਈ ਟੋਟਲੀ ਪੀਸਫੁਲ ਰਿਹਾ ਹੈਗਾ ਐਂਡ ਕੋਈ ਵੀ ਜਿਹੜਾ ਇਨਸੀਡੈਂਟ ਨਹੀਂ ਵਾਪਰਿਆ ਹੈਗਾ।
ਕਿੰਨੇ ਮੁਲਾਜ਼ਮ ਸਰ ਤਾਇਨਾਤ ਕੀਤੇ ਗਏ ਸੀ, ਜੇਕਰ ਵੈਸਟ ਦੀ ਗੱਲ ਕਰੀਏ?
ਦੇਖੋ, ਵੈਸਟ ਦੇ ਵਿੱਚ ਜਿਹੜਾ ਐਂਪਲ ਨੰਬਰ ਆਫ ਜਿਹੜੇ ਹੈਗੇ ਮੁਲਾਜ਼ਮ ਸੀ, ਜਿਹੜੇ ਬੂਥਾਂ ਤੇ ਵੀ ਸੀ, ਤੋਂ ਇਲਾਵਾ ਪੈਟਰੋਲਿੰਗ ਪਾਰਟੀ ਸੀ, ਸਾਡੇ ਵੱਖ-ਵੱਖ ਥਾਵਾਂ ਤੇ ਨਾਕੇ ਵੀ ਲੱਗੇ ਹੋਏ ਸੀ। ਤੋਂ ਅਸੀਂ ਜਿਹੜਾ ਹੈਗਾ ਪਰਯਾਪਤ ਸੁਰੱਖਿਆ ਬਲ ਹੈ ਉਹ ਤੈਨਾਤ ਕੀਤਾ ਸੀ।
ਤਾਂ ਪੈਰਾਮਿਲਟਰੀ ਦੇ ਕਿੰਨੀਆਂ ਟੁਕੜੀਆਂ ਤੈਨਾਤ ਸੀਗੀਆਂ ਸਰ ਦੀ ਗੱਲ?
ਦੇਖੋ, ਪੈਰਾਮਿਲਟਰੀ ਦੀ ਜਿਹੜੀ ਸੈਕਸ਼ਨਸ ਹੈਗੀ ਉਹ ਡਿਫਰੈਂਟ ਸੈਕਸ਼ਨਸ ਸੀ। ਉਹਦੇ 'ਚ ਜਿਹੜਾ ਉਹਨਾਂ ਦੇ ਨਾਕੇ ਵੀ ਸੀਗੇ, ਨਾਲੇ ਉਹਨਾਂ ਦੀ ਜਿਹੜੀ ਬੂਥ ਡਿਪਲੋਇਮੈਂਟ ਹੈ, ਜਿਹੜੇ ਵਲਨਰੇਬਲ ਬੂਥ ਡਿਪਲੋਇਮੈਂਟ ਹੈ, ਉੱਥੇ ਵੀ ਉਹਨਾਂ ਦਾ ਡਿਪਲੋਇਮੈਂਟ ਸੀ।
ਹੁਣ ਗੇਟ ਬੰਦ ਹੋ ਚੁੱਕੇ ਨੇ, ਜੋ ਲੋਕ ਅੰਦਰ ਨੇ ਬਸ ਉਹੀ ਵੋਟ ਪਾ ਸਕਦੇ, ਹੋਰ ਤਾਂ ਨਹੀਂ ਕੋਈ ਜਾ ਸਕਦਾ?
ਇਹਦੇ 'ਚ ਬੜਾ ਹੀ ਸਿੰਪਲ ਹੈ ਪ੍ਰੋਸੀਜਰ ਕਿ ਜੀ ਜਦੋਂ ਟਾਈਮ ਹੋ ਗਿਆ, ਜੋ ਬੂਥ ਦੇ ਅੰਦਰ ਜਿਹੜੇ ਹੈਗੇ ਉਹ ਆਪਣਾ ਪੋਲ ਫਰੈਂਚਾਈਜ਼ ਦਾ ਇਸਤੇਮਾਲ ਕਰਨਗੇ।
ਤਾਂ ਬਿਲਕੁਲ ਇਹ ਸਨ ਐਸਪੀ Aditya ਜੀ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਤਾਂ ਤਸਵੀਰਾਂ ਵੀ ਦਿਖਾਵਾਂਗੇ, ਵੱਡੀ ਗਿਣਤੀ ਦੇ ਵਿੱਚ ਪੁਲਿਸ ਅਫਸਰ ਅਤੇ ਮੁਲਾਜ਼ਮ ਇੱਥੇ ਤੈਨਾਤ ਨੇ ਤਾਂ ਜੋ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰੇ। ਤਾਂ Jalandhar ਵੈਸਟ ਦੀ ਜਿਹੜੀ ਕਿ ਬਾਈਪੋਲ ਹੈ, ਉਸ ਦੀ ਪ੍ਰਕਿਰਿਆ ਮੁਕੰਮਲ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਗੇਟ ਤੁਸੀਂ ਦੇਖ ਸਕਦੇ ਹੋ, ਗੇਟ ਬੰਦ ਕਰ ਦਿੱਤਾ ਗਿਆ। ਅੰਦਰ ਜੇ ਕੋਈ ਦੋ ਚਾਰ ਲੋਕ ਨੇ ਤਾਂ ਉਹੀ ਸਿਰਫ ਆਪਣੀ ਵੋਟ ਪਾ ਸਕਦੇ ਨੇ। ਤਾਂ ਹੁਣ ਕਿਸੇ ਨੂੰ ਵੀ ਵੋਟ ਪਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਔਰ ਜੇਕਰ 5 ਵਜੇ ਦੀ ਗੱਲ, ਰੁਝਾਨਾਂ ਦੀ ਗੱਲ ਕਰੀਏ ਤਾਂ 5 ਵਜੇ ਦੇ ਰੁਝਾਨ ਜਿਹੜੇ ਨੇ 52% ਦੇ ਕਰੀਬ VOTING ਹੋਈ ਹੈ। ਤਾਂ 6 ਵੱਜ ਚੁੱਕੇ ਹੋਏ ਨੇ, ਤਾਂ ਅਨੁਮਾਨ ਲਗਾਇਆ ਜਾ ਰਿਹਾ ਕਿ 60 ਤੋਂ 62% ਪੋਲਿੰਗ ਹੈ ਉਹ ਹੁੰਦੀ ਹੋਈ ਨਜ਼ਰ ਆਵੇਗੀ। ਤਾਂ Jalandhar ਵੈਸਟ ਦੀਆਂ ਜ਼ਿਮਨੀ ਚੋਣਾਂ, 15 ਕੈਂਡੀਡੇਟ ਦੀਆਂ ਕਿਸਮਤ ਦਾ ਫੈਸਲਾ ਉਹ ਅੱਜ Jalandhar ਵੈਸਟ ਦੇ ਲੋਕਾਂ ਨੇ EVM ਦੇ ਵਿੱਚ ਕੈਦ ਕਰ ਦਿੱਤਾ ਹੈ। ਤਾਂ ਹੁਣ ਦੇਖਣਾ ਹੋਵੇਗਾ, 13 ਜੁਲਾਈ ਨੂੰ ਰਿਜ਼ਲਟ ਆਣੇ ਨੇ। 13 ਜੁਲਾਈ ਨੂੰ Jalandhar ਵੈਸਟ ਦੇ ਲੋਕ ਜਦੋਂ EVM ਖੁੱਲਣਗੀਆਂ ਤਾਂ ਕਿਹਦੀ ਕਿਸਮਤ ਚਮਕਦੀ ਹੋਵੇਗੀ, ਇਹ ਦੇਖਣਾ ਅਹਿਮ ਹੋਵੇਗਾ। ਗੱਲ ਜੇਕਰ ਕਰੀਏ ਸੱਤਾਧਰ ਪਾਰਟੀ ਦੀ ਤਾਂ punjab ਦੇ ਮੁੱਖ ਮੰਤਰੀ ਭਗਵੰਤ ਮਾਨ ਉਹ ਖੁਦ ਇੱਥੇ ਆ ਕੇ ਪੱਕੇ ਤੌਰ ਤੇ ਉਹਨਾਂ ਦੇ ਵੱਲੋਂ ਡੇਰੇ ਲਾਏ ਗਏ ਸੀ, ਪੂਰਾ ਪਰਿਵਾਰ ਇੱਥੇ ਮੌਜੂਦ ਸੀਗਾ। ਔਰ ਦੂਸਰੀਆਂ ਪਾਰਟੀ ਦੀ ਗੱਲ ਕਰੀਏ, ਕਾਂਗਰਸ ਦੀ ਗੱਲ ਕਰੀਏ ਜਾਂ ਫਿਰ ਭਾਜਪਾ ਦੀ ਗੱਲ ਕਰੀਏ ਤਾਂ ਤਮਾਮ ਦਿੱਗਜ ਆਗੂ ਇੱਥੇ ਪਹੁੰਚ ਕੇ ਗਲੀਆਂ ਦੇ ਵਿੱਚ ਡੋਰ ਟੂ ਡੋਰ ਕਰਦੇ ਹੋਏ ਨਜ਼ਰ ਆਏ ਸੀਗੇ। ਤਾਂ ਹੁਣ ਦੇਖਣਾ ਅਹਿਮ ਹੋਵੇਗਾ ਕਿ 13 ਜੁਲਾਈ ਨੂੰ ਲੋਕ ਕਿਸ ਤੇ ਭਰੋਸਾ ਜਤਾਉਂਦੇ ਨੇ, ਕਿਸ ਦੀ ਕਿਸਮਤ ਚਮਕਦੀ ਹੈ, ਤਾਂ ਕੌਣ ਵੈਸਟ ਤੋਂ ਬਾਜ਼ੀ ਮਾਰਦਾ ਹੋਇਆ ਨਜ਼ਰ ਆਵੇਗਾ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, Jalandhar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और WhatsApp channel पर।